ਅੱਜ ਜੋ ਤੁਹਾਡੇ ਕੋਲ ਆ, ਪ੍ਰਭੂ ਦੇ ਅੱਗੇ ਰੱਖ ਦਿਓ। ਜੇ ਤੁਹਾਡੇ ਕੋਲ ਪੈਸੇ ਥੋੜੇ ਆ, ਤਨਖਾਹ ਥੋੜੀ, ਪ੍ਰਭੂ ਦੇ ਅੱਗੇ ਰੱਖ ਦਿਓ, ਪਰਮੇਸ਼ਰ ਇਹਦੇ ਵਿੱਚ ਬਰਕਤ ਪਾ ਦੇ। ਹਾਲੇਲੂਇਆ। ਆਪਣੇ ਸਰੀਰ ਦੇ ਲਈ ਬਰਕਤ ਮੰਗੋ, ਆਪਣੇ ਧਨ ਦੌਲਤ ਵਾਸਤੇ ਬਰਕਤ ਮੰਗੋ ਪਰਮੇਸ਼ਰ ਦੇ ਕੋਲ। ਪ੍ਰਭੂ ਇਹਦੇ ਵਿੱਚ ਕੀ ਕਰਦੇ? ਆਪਣੀ ਬਰਕਤ ਪਾ ਦੇ। ਵਚਨ 'ਚ ਲਿਖਿਆ, ਯਹੋਵਾ ਜਿਹਨੂੰ ਬਰਕਤ ਦਿੰਦਾ ਉਹ ਵੱਧ ਜਾਂਦੇ ਤੇ ਉਹਦੇ ਵਿੱਚ ਸੋਗ ਉਹ ਨਹੀਂ ਮਿਲਾਉਂਦਾ। ਉਹ ਵੱਧ ਜਾਂਦੇ ਨੇ ਜਿਹਦੇ ਵਿੱਚ ਪਰਮੇਸ਼ਰ ਦੀ ਬਰਕਤ ਆ ਜਾਂਦੀ ਹੈ। ਹਾਲੇਲੂਇਆ। ਪਰਮੇਸ਼ਰ ਚਾਹੁੰਦਾ ਕਿ ਮੈਂ ਤੁਹਾਨੂੰ ਬਹੁਤਾਈ ਦੇ ਨਾਲ ਬਰਕਤ ਦੇਵਾਂ, ਬਹੁਤਾਈ ਦੇ ਨਾਲ ਆਸ਼ੀਸ਼ ਦੇਵਾਂ, ਪਰ ਲੋੜ ਹੈ ਸਾਨੂੰ ਪ੍ਰਭੂ ਦੇ ਵਚਨ ਨੂੰ ਜਾਣਨ ਦੀ ਤੇ ਉਹਦੇ ਅਨੁਸਾਰ ਚੱਲਣ ਦੀ। ਅਸੀਂ ਇੱਕ ਹੋਰ ਜਦੋਂ ਵਿਧਵਾ ਵੇਖਦੇ ਹਾਂ, ਪਹਿਲਾ ਰਾਜਾ ਉਹਦੀ 17 ਉਹਦੀ 7 ਤੇ 16 ਆਇਤ ਤੱਕ ਤੁਸੀਂ ਘਰ ਜਾ ਕੇ ਪੜ੍ਹਨਾ ਹੈ। ਪਰਮੇਸ਼ਰ ਨੇ ਆਪਣੇ ਦਾਸ ਏਲੀਯਾਹ ਦੇ ਨਾਲ ਗੱਲਬਾਤ ਕੀਤੀ ਕਿ ਵੇਖ, ਇੱਕ ਸਰਾਪਤ ਨਗਰ ਦੀ ਇੱਕ ਵਿਧਵਾ ਆ ਜੋ ਮੈਂ ਤੇਰੇ ਲਈ ਠਹਿਰਾਈ ਆ। ਵਚਨ 'ਚ ਲਿਖਿਆ 450 ਸਾਲ ਧਰਤੀ ਦੇ ਉੱਤੇ ਨਾ ਮੀਂਹ ਪਿਆ, ਕਿਉਂਕਿ ਇੰਨਾ ਕਾਲ, ਭਾਰੀ ਕਾਲ ਪਿਆ ਸੀ ਕਿ ਲੋਕਾਂ ਦੀ ਫਸਲ ਨਹੀਂ ਸੀ ਹੋਈ। ਤਾਂ ਪਰਮੇਸ਼ਰ ਨੇ ਮੀਂਹ ਬੰਦ ਕਰ ਦਿੱਤਾ ਸੀ, ਕਿਉਂਕਿ ਵਚਨ 'ਚ ਲਿਖਿਆ ਆ ਜਦ ਸੁਲੇਮਾਨ ਨੇ ਪਰਮੇਸ਼ਰ ਦੇ ਅੱਗੇ ਪ੍ਰਾਰਥਨਾ ਕੀਤੀ, ਉਹ ਭਵਨ ਨੂੰ ਬਣਾਇਆ ਸੀ, ਉਦੋਂ ਨੇ ਪ੍ਰਾਰਥਨਾ ਕੀਤੀ ਸੀ, ਪਰਮੇਸ਼ਰ ਜਦ ਕਿਤੇ ਤੇਰੇ ਲੋਕ ਜਦੋਂ ਤੇਰੇ ਅੱਗੇ ਅਧੀਨ ਹੋ ਕੇ ਪ੍ਰਾਰਥਨਾ ਕਰਨ ਤੇ ਫਿਰ ਤੂੰ ਮੀਂਹ ਘੱਲੀਂ। ਤੇ 450 ਸਾਲ ਧਰਤੀ ਦੇ ਉੱਤੇ ਮੀਂਹ ਨਹੀਂ ਪਿਆ ਔਰ ਕੋਈ ਫਸਲ ਨਹੀਂ ਹੋਈ, ਕਾਲ ਭਾਰੀ ਸੀ ਔਰ ਜਿਹੜੇ ਗਰੀਬ ਲੋਕ ਸੀ ਵਿਚਾਰੇ ਇੱਕ ਇੱਕ ਰੋਟੀ ਨੂੰ ਤਰਸਦੇ ਸੀ। ਤਾਂ ਪਰਮੇਸ਼ਰ ਨੇ ਸਰਾਫਤ ਨਗਰ ਦੀ ਇੱਕ ਵਿਧਵਾ ਨੂੰ ਠਹਿਰਾਇਆ। ਉਹਨੇ ਕਿਹਾ, ਵੇਖ ਉਸ ਨਗਰ ਵਿੱਚ ਜਾ, ਉਹ ਤੈਨੂੰ ਤੇਰੇ ਕਾਲ ਦੇ ਦਿਨਾਂ ਵਿੱਚ ਤੇਰਾ ਪਾਲਣ ਤੇ ਪੋਸ਼ਣ ਕਰੇਗੀ। ਜਦ ਏਲੀਯਾਹ ਉਹਦੇ ਕੋਲ ਆਇਆ ਤੇ ਉਹ ਲੱਕੜਾਂ ਚੁਗ ਰਹੀ ਸੀ। ਹਾਲੇਲੂਇਆ। ਜਦ ਲੱਕੜਾਂ ਚੁਗ ਰਹੀ ਤੇ ਏਲੀਯਾਹ ਨੇ ਕਿਹਾ ਕਿ ਮੈਨੂੰ ਥੋੜਾ ਜਿਹਾ ਪਾਣੀ ਪਿਲਾ। ਜਦੋਂ ਪਾਣੀ ਲੈਣ ਚੱਲੀ ਤੇ ਉਹਨੇ ਕਿਹਾ ਕਿ ਜੇ ਤੂੰ ਪਾਣੀ ਲੈਣ ਚੱਲੀ ਹੈ ਤੇ ਮੇਰੇ ਲਈ ਚੱਪਾ ਰੋਟੀ ਵੀ ਲੈਂਦੀ ਆਵੀਂ। ਉਹ ਕਹਿੰਦੀ ਕਿ ਵੇਖ, ਮੇਰੇ ਕੋਲ ਤਾਂ ਰੋਟੀ ਹੈ ਨਹੀਂ, ਕਿਉਂਕਿ ਮੇਰੇ ਘਰ ਵਿੱਚ ਤਾਂ ਇੱਕ ਮੁੱਠ ਆਟੇ ਦੀ ਹੈ ਤੇ ਇੱਕ ਕੁੱਪੀ ਵਿੱਚ ਥੋੜਾ ਜਿਹਾ ਤੇਲ ਆ, ਤੇ ਮੈਂ ਲੱਕੜਾਂ ਚੁਗ ਰਹੀ ਹਾਂ, ਮੈਂ ਘਰ ਜਾਵਾਂਗੀ, ਉਹ ਮੁੱਠ ਆਟੇ ਦੀ ਗੁੰਨਾਂਗੀ, ਪਕਾਵਾਂਗੀ, ਮੈਂ ਤੇ ਮੇਰਾ ਪੁੱਤ ਖਾ ਕੇ ਤੇ ਮੁੜ ਕੇ ਮਰ ਜਾਵਾਂਗੇ, ਕਿਉਂਕਿ ਕਾਲ ਬਹੁਤ ਭਾਰੀ ਸੀ, ਆਟਾ ਖਤਮ ਹੋ ਗਿਆ। ਉਹ ਥੋੜਾ ਜਿਹਾ ਜਿਹੜਾ ਆਟਾ ਸੀ ਉਹ ਕੀ ਹੋ ਗਿਆ? ਖਤਮ ਹੋ ਗਿਆ। ਕਹਿੰਦੀ ਇੱਕ ਮੁੱਠ ਆਟੇ ਦੀ। ਔਰ ਪਰਮੇਸ਼ਰ ਦੇ ਦਾਸ ਨੇ ਕਿਹਾ ਕਿ ਤੂੰ ਆਪਣੇ ਆਖਣ ਦੇ ਅਨੁਸਾਰ ਕਰ, ਜਾ ਕੇ ਰੋਟੀ ਪਕਾ, ਪਰ ਉਹਦੇ ਵਿੱਚੋਂ ਸਭ ਤੋਂ ਪਹਿਲਾਂ ਮੇਰੇ ਲਈ ਇੱਕ ਮੰਨੀ ਪਕਾਈ, ਪਹਿਲਾਂ ਮੈਨੂੰ ਲਿਆ ਕੇ ਦੇ ਉਸ ਮੁੱਠ ਆਟੇ ਵਿੱਚੋਂ ਇੱਕ ਮੰਨੀ। ਤੇ ਯਹੋਵਾ ਪਰਮੇਸ਼ਰ ਇਹੋ ਆਂਦਾ ਹੈ ਕਿ ਕਦੇ ਵੀ ਤੇਰੇ ਤੌਲੇ ਵਿੱਚੋਂ ਆਟਾ ਨਾ ਘਟੇਗਾ ਤੇ ਕਦੇ ਵੀ ਤੇਰੀ ਕੁੱਪੀ ਦੇ ਵਿੱਚੋਂ ਤੇਲ ਨਹੀਂ ਮੁੱਕੇਗਾ ਜਦ ਤੱਕ ਧਰਤੀ ਦੇ ਉੱਤੇ ਮੀਂਹ ਨਾ ਪਵੇ।
ਤੇ ਵਚਨ 'ਚ ਲਿਖਿਆ, ਉਸ ਵਿਧਵਾ ਨੇ ਉਹਦੇ ਵਿੱਚ ਇੱਕ ਛੋਟੀ ਜਿਹੀ ਮੰਨੀ ਪਕਾ ਕੇ ਖੁਦਾ ਦੇ ਦਾਸ ਨੂੰ ਦਿੱਤੀ। ਤੇ ਵਚਨ 'ਚ ਲਿਖਿਆ, ਕਾਲ ਦੇ ਦਿਨਾਂ ਤੱਕ ਉਹ ਉਸੇ ਤੌਲੇ ਵਿੱਚੋਂ ਆਟਾ ਕੱਢ ਕੇ ਖਾਂਦੇ ਰਹੇ। ਨਾ ਪਰਮੇਸ਼ਰ ਨੇ ਉਸ ਤੌਲੇ ਦਾ ਆਟਾ ਘਟਣ ਦਿੱਤਾ ਤੇ ਨਾ ਕੁੱਪੀ 'ਚੋਂ ਤੇਲ ਹੀ ਮੁੱਕਣ ਦਿੱਤਾ। ਹਾਲੇਲੂਇਆ। ਵਚਨ 'ਚ ਲਿਖਿਆ, ਕਾਲ ਦੇ ਦਿਨਾਂ ਤੱਕ ਉਹ ਖਾਂਦੇ ਰਹੇ। ਪਰਮੇਸ਼ਰ ਥੋੜੇ ਦੇ ਵਿੱਚ ਬਰਕਤ ਪਾ ਦਿੰਦਾ ਹੈ। ਹਾਲੇਲੂਇਆ। ਅੱਜ ਮੈਂ ਤੁਹਾਨੂੰ ਦੱਸਦੀ ਕਿ ਸਾਡੇ ਕੋਲ ਕਿਤੇ ਕਿਰਾਇਆ ਨਾ ਨਾ ਹੋਵੇ ਤੇ ਕਹਿੰਦੇ ਸਾਡੇ ਕੋਲ ਨਾ ਕੋਈ ਪੈਸਾ ਨਹੀਂ ਹੈਗਾ, ਇਹ ਪ੍ਰਭੂ ਦੇ ਘਰ ਵਿੱਚ ਨਹੀਂ ਸਾਡੇ ਕੋਲ ਜਾ ਹੋਣਾ। ਤੇ ਜੇ ਸਾਨੂੰ ਕਿਤੇ ਆ ਜਾਏ ਨਾ ਵਿਆਹ, ਫਿਰ ਆਪਾਂ ਗੁਆਂਢੋਂ ਕਰਜ਼ਾ ਚੁੱਕ ਚੁੱਕ ਕੇ ਜਾਂਦੇ। ਹਾਲੇਲੂਇਆ, ਹਾਲੇਲੂਇਆ। ਪਰ ਜੇ ਸਾਡੇ ਕੋਲ ਪਰਮੇਸ਼ਰ ਦੇ ਘਰ ਆਉਣ ਵਾਸਤੇ ਨਹੀਂ ਹੈਗੇ ਤਾਂ ਪ੍ਰਭੂ ਕੋਲੋਂ ਮੰਗੋ, ਪਰਮੇਸ਼ਰ ਮੈਂ ਤੇਰੇ ਘਰ ਵਿੱਚ ਜਾਣਾ ਹੀ ਜਾਣਾ ਹੈ। ਅੱਜ 10 ਨੇ, 20 ਨੇ, 50 ਨੇ, ਪਰਮੇਸ਼ਰ ਇਹਦੇ ਵਿੱਚ ਬਰਕਤ ਪਾ ਕਿ ਮੈਂ ਤੇਰੇ ਘਰ ਵਿੱਚ ਜਾਵਾਂ ਤੇ ਤੇਰੀ ਆਰਾਧਨਾ ਕਰਾਂ। ਹਾਲੇਲੂਇਆ। ਜਦੋਂ ਤੁਸੀਂ ਪਰਮੇਸ਼ਰ ਦੀ ਮਹਿਮਾ ਲਈ ਮੰਗੋਗੇ, ਉਹ ਤੁਹਾਨੂੰ ਦੇਵੇਗਾ। ਲਿਖਿਆ, ਤੁਹਾਡੀ ਹਰ ਇੱਕ ਥੋੜ ਨੂੰ ਆਪਣੇ ਧਨ ਦੇ ਅਨੁਸਾਰ ਮਸੀਹ ਯਿਸੂ ਦੇ ਵਿੱਚ ਸੰਪੂਰਨ ਕਰੇਗਾ, ਤੁਹਾਡੀ ਹਰ ਇੱਕ ਥੋੜ ਨੂੰ। ਹਾਲੇਲੂਇਆ। ਇਹ ਨਹੀਂ ਕਿ ਪ੍ਰਭੂ ਜਦੋਂ ਸਾਨੂੰ ਬਹੁਤ ਸਾਰਾ ਦਵੇ ਫੇਰ ਹੀ ਪਰਮੇਸ਼ਰ ਦੇ ਘਰ ਵਿੱਚ ਜਾਣਾ ਹੈ। ਥੋੜੇ ਤੋਂ ਥੋੜੇ ਵਿੱਚ ਵੀ ਪਰਮੇਸ਼ਰ ਦੇ ਅੱਗੇ ਰੱਖ ਦੇਣਾ। ਜੋ ਵੀ ਹੈ ਤੁਹਾਡੇ ਕੋਲ, ਪ੍ਰਭੂ ਦੇ ਅੱਗੇ ਰੱਖ ਦਿਓ। ਆਪਣੇ ਆਪ ਨੂੰ ਪ੍ਰਭੂ ਦੇ ਹੱਥਾਂ ਵਿੱਚ ਦੇ ਦਿਓ, ਆਪਣੇ ਜੀਵਨ ਨੂੰ ਖੁਦਾ ਦੇ ਹੱਥਾਂ ਵਿੱਚ ਦੇ ਦਿਓ, ਆਪਣੇ ਘਰ ਪਰਿਵਾਰ ਨੂੰ ਪ੍ਰਭੂ ਦੇ ਹੱਥਾਂ ਵਿੱਚ ਦੇ ਦਿਓ। ਜਦੋਂ ਦੇ ਅਮੀਰ ਆਉਣ ਲੱਗੇ ਨੇ, ਮੈਂ ਸਿਫਤ ਨਹੀਂ ਕਰਦੀ, ਆਂਦੇ ਤੇ ਜਦੋਂ ਕਿਸੇ ਦੀ ਮੂੰਹ ਤੇ ਸਿਫਤ ਕਰੀਏ ਤਾਂ ਬੰਦਾ ਵਿਗੜ ਜਾਂਦਾ। ਹਾਲੇਲੂਇਆ। ਪਰ ਮੈਂ ਕਰਨਾ ਨਹੀਂ ਚਾਹੁੰਦੀ, ਖੁਦਾ ਦੀ ਹਜ਼ੂਰੀ 'ਚ ਖੜੀ ਆ। ਜਿੱਦਾਂ ਦੇ ਇਹ ਆਉਣ ਲੱਗੇ ਆ ਨਾ ਸਾਡੇ ਕੋਲ, ਇਹਨਾਂ ਨੇ ਪੂਰੇ ਟਾਈਮ ਦੇ ਨਾਲ ਨਾ, ਜੇ 11 ਵਜੇ ਬੰਦਗੀ ਸ਼ੁਰੂ ਤੇ 11 ਵਜੇ ਪਹੁੰਚਣਾ। ਬਾਕੀ ਸੰਗਤ ਭਾਵੇਂ 12 ਵਜੇ ਆਵੇ, ਕੋਈ 1 ਵਜੇ ਆਵੇ। ਜੇ ਅੱਜ 4 ਵਜੇ ਬੰਦਗੀ ਸ਼ੁਰੂ ਤੇ ਪੂਰੇ 4 ਵਜੇ ਨਾਲ ਇੱਥੇ ਪਹੁੰਚ ਗਏ ਸੀ। ਹਾਲੇਲੂਇਆ। ਕਿਉਂਕਿ ਜਦੋਂ ਤੁਸੀਂ ਸਮੇਂ ਦੀ ਕਦਰ ਕਰੋਗੇ ਤਾਂ ਸਮਾਂ ਤੁਹਾਡੀ ਕਦਰ ਕਰੇਗਾ। ਸਮੇਂ ਦੀ ਕਦਰ ਕਰਨੀ ਸਿੱਖਣੀ ਹੈ। ਮਤਲਬ ਜਦੋਂ ਅਸੀਂ ਆਪਣਾ ਪਹਿਲਾ ਫਲ ਪ੍ਰਭੂ ਨੂੰ ਦਵਾਂਗੇ ਤਾਂ ਪਰਮੇਸ਼ਰ ਵੀ ਸਾਨੂੰ ਬਹੁਤਾਈ ਦੇ ਨਾਲ ਬਰਕਤ ਦੇਵੇਗਾ, ਸਾਨੂੰ ਰਹਿੰਦ ਖੂੰਹਦ ਨਹੀਂ ਦੇਵੇਗਾ, ਬਚਿਆ ਕੁਚਿਆ ਨਹੀਂ ਦੇਵੇਗਾ। Hallelujah, hallelujah. ਤਾਂ ਆਪਣੇ ਉਸ ਥੋੜੇ ਜਿਹੇ ਨੂੰ ਪ੍ਰਭੂ ਦੇ ਅੱਗੇ ਰੱਖ ਦਿਓ, ਵੇਖਿਓ ਪਰਮੇਸ਼ਰ ਤੁਹਾਨੂੰ ਬਹੁਤ ਦੇ ਨਾਲ ਕਿੱਦਾਂ ਬਲੈਸ ਕਰਦਾ ਹੈ। ਜਿਹੜੀ ਚੀਜ਼ ਤੁਹਾਡੇ ਕੋਲ ਥੋੜੀ ਆ, ਉਹਦੇ ਲਈ ਪ੍ਰਾਰਥਨਾ ਕਰੋ ਤੇ ਪ੍ਰਭੂ ਦੇ ਹੱਥਾਂ ਵਿੱਚ ਦੇ ਦਿਓ। ਪਰ ਜਦੋਂ ਤੁਸੀਂ ਸਾਰਾ ਕੁਝ ਆਪਣਾ ਪ੍ਰਭੂ ਦੇ ਅੱਗੇ ਰੱਖ ਦੋਗੇ, ਆਪਣੇ ਬੱਚਿਆਂ ਨੂੰ ਪ੍ਰਭੂ ਦੇ ਹੱਥਾਂ 'ਚ ਦੇ ਦੋਗੇ, ਆਪਣੇ ਪਰਿਵਾਰ ਨੂੰ ਪ੍ਰਭੂ ਦੇ ਹੱਥਾਂ 'ਚ ਦੇ ਦੋਗੇ, ਆਪਣੇ ਸਰੀਰ ਨੂੰ ਦੇ ਦੋਗੇ, ਹਾਲੇਲੂਇਆ, ਆਪਣੇ ਤਨ ਮਨ ਸੋਚਾਂ ਨੂੰ ਪ੍ਰਭੂ ਦੇ ਹੱਥਾਂ 'ਚ ਦੇ ਦੋਗੇ, ਆਪਣੇ ਧਨ ਦੌਲਤ ਨੂੰ ਪ੍ਰਭੂ ਦੇ ਹੱਥਾਂ 'ਚ ਦੇ ਦੋਗੇ, ਤਾਂ ਉਹ ਤੁਹਾਨੂੰ ਸੰਭਾਲ ਕੇ ਰੱਖੇਗਾ ਤੇ ਉਹਦੇ ਵਿੱਚ ਬਰਕਤ ਵੀ ਪਾਏਗਾ। ਹਾਲੇਲੂਇਆ।
ਇਸ ਸੁਣੇ ਹੋਏ ਵਚਨ ਦੇ ਲਈ ਪਰਮੇਸ਼ਰ ਜੀ ਦਾ ਧੰਨਵਾਦ ਕਰਾਂਗੇ। ਅੱਖਾਂ ਨੂੰ ਬੰਦ ਕਰਾਂਗੇ, ਦੁਆ ਕਰਾਂਗੇ। ਧੰਨਵਾਦ ਪ੍ਰਭੂ ਜੀ, ਤੁਹਾਡਾ ਸ਼ੁਕਰ ਕਰਦੇ ਖੁਦਾ, ਆਸ਼ੀਸ਼ ਤੇ ਬੜੀ ਬਰਕਤ ਦੇਣੀ ਪਿਤਾ ਪਰਮੇਸ਼ਰ। ਸੁਣੇ ਹੋਏ ਵਚਨ ਦੇ ਲਈ ਮੇਰੇ ਪਰਮੇਸ਼ਰ ਤੁਹਾਡਾ ਧੰਨਵਾਦ ਕਰਦੇ। ਤੁਹਾਡੇ ਲੋਕ ਹਜ਼ਾਰ ਗੁਣਾ ਫਲ ਲੈ ਕੇ ਆਉਣ ਯਿਸੂ ਦੇ ਨਾਮ 'ਚ। ਸਾਰੀ ਮਹਿਮਾ ਤੁਹਾਡੇ ਨਾਮ ਨੂੰ ਦਿੰਦੇ, ਯਿਸੂ ਮਸੀਹ ਦੇ ਨਾਮ 'ਚ ਮੰਗਦੇ ਹਾਂ। ਆਮੀਨ, ਆਮੀਨ। Hallelujah, hallelujah.